ਹਾਂ, ਸੰਸਕਾਰ ਹੋਇਆ ਸੀ ਵੀਰੇ।
ਠੀਕ। ਕਦੋਂ
ਤੁਰਿਆ ਨਹਿਰੋਂ ਨਹਿਰੀ ਤੜਕੇ, ਮੋਢੇ ਤੇ ਰਫਲ ਥਾਟੀ ਦੀ ਧਰਕੇ। ਤੁਰਿਆ ਨਹਿਰੋਂ ਨਹਿਰੀ ਤੜਕੇ, ਮੋਢੇ ਤੇ ਰਫਲ ਥਾਟੀ ਦੀ ਧਰਕੇ। ਬੋਤਲ ਰੱਖੀ ਪਲਾਸਟਿਕ ਵਾਲੀ ਬਈ ਉਹਨੇ ਭਰ ਕੇ ਪਾਣੀ ਦੀ, ਉਹਨੇ ਭਰ ਕੇ ਪਾਣੀ ਦੀ।
ਇੱਥੇ ਕੀ ਸੰਸਕਾਰ ਹੋਇਆ ਸੀਗਾ ਇਸ ਜਗ੍ਹਾ ਤੇ?
ਹਾਂ ਵੀਰੇ। ਹਾਂ, ਸੰਸਕਾਰ ਹੋਇਆ ਸੀ ਵੀਰੇ।
ਠੀਕ। ਕਦੋਂ ਇਹ ਬਰਸੀ ਕਦੋਂ ਮਨਾਈ ਜਾਂਦੀ ਹੈ ਇੱਥੇ?
ਆਹ ਹੁਣੀ ਹੋ ਕੇ ਹਟੀ ਆ ਵੀਰੇ, ਥੋੜਾ ਟਾਈਮ ਹੀ ਹੋਇਆ ਵਾ।
ਅੱਛਾ,
ਹਾਂ, ਮਹੀਨਾ ਕੀ ਹੋਇਆ ਬਰਸੀ ਹੋਈ ਨੂੰ।
ਇਹ ਇੱਕ ਵਾਰ ਮਨਾ ਹੁੰਦੀ ਹੈ ਸਾਲ 'ਚ?
ਹਾਂ, ਸਾਲ 'ਚ ਇੱਕ ਵਾਰ ਆਉਂਦੀ ਹੈ।
ਮਤਲਬ ਜਦੋਂ ਡੈਥ ਹੋਈ ਸੀ ਉਹ ਦਿਨ ਮਨਾਇਆ ਜਾਂਦਾ?
ਇਕੱਠ ਬਹੁਤ ਹੁੰਦਾ। ਉਹ ਉਹ ਦਿਨ ਜਿੱਦਣ ਡੈਥ ਹੋਈ ਸੀ, ਜਿੱਦਣ ਜਿੱਦਣ ਇੱਥੇ ਲੈ ਕੇ ਆਇਆ ਦਾਗ ਲਾਉਣ, ਉਹ ਦਿਨ ਮਨਾਉਂਦੇ ਆ।
ਉਹ ਜਨਮ ਦਿਨ ਤੇ ਤਾਂ ਨਹੀਂ ਇਕੱਠ ਹੁੰਦਾ? ਅੱਛਾ, ਇੱਥੇ ਮਤਲਬ ਇਕੱਠਿਆਂ ਨੂੰ ਦਾਗ ਲਾਇਆ ਸੀ ਦੋਹਾਂ ਨੂੰ, ਅਮਰਜੋਤ ਤੇ ਉਹਨੂੰ?
ਹਾਂ, ਦੋਨਾਂ ਨੂੰ ਇਕੱਠੇ ਨੂੰ ਲਾਇਆ। ਹਾਂ ਹਾਂ।
ਮਤਲਬ ਜਨਮ ਦਿਨ ਨਹੀਂ ਮਨਾ ਹੁੰਦਾ ਇੱਥੇ?
ਨਹੀਂ, ਉਹ ਜਨਮਦਿਨ ਉਹਦੇ ਉਹਨੂੰ ਉਹਨੂੰ ਕਹਿ ਦਿੰਦੇ ਆ ਜਦੋਂ ਮਤਲਬ ਹੋਰ ਮਨਾਉਂਦੇ ਆ ਬਰਸੀ, ਉਦੋਂ ਹੋਰ ਸਿੰਗਰ ਆਉਂਦੇ ਆ ਬਾਹਰੋਂ, ਗਾਉਣ ਦਾ ਟਾਈਮ ਦਿੰਦੇ ਨੇ।
ਅੱਛਾ, ਇੱਥੇ ਮਤਲਬ ਮੇਲਾ ਲੱਗਦਾ ਹੈ।
ਹਾਂ, ਕੱਲਾ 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 ਸਿੰਗਰ ਆਪਦਾ ਆਪਦਾ ਗਾਣਾ ਗਾ ਕੇ ਜਾਂਦਾ ਵਾ, ਟਾਈਮ ਦਿੰਦੇ ਆ ਉਹਨਾਂ ਨੂੰ ਇੱਕ ਇੱਕ ਗਾਣਾ ਗਾਉਣ ਦਾ।
ਠੀਕ। ਤੇ ਉਹ ਅੱਛਾ, ਤੇ ਜਿਹੜਾ ਉਹ ਚਮਕ ਚਮਕੀਲਾ ਉਹਦਾ ਸ਼ਾਗਿਰਦ ਸੀ ਹੈ ਨਾ ਚਮਕੀਲੇ ਦਾ ਇਹਦਾ?
ਹਾਂ
ਇਹ ਅੱਛਾ, ਕਲਾਕਾਰਾਂ ਨੇ ਤਾਂ ਹੀ ਉਰੇ ਪੋਸਟਰ ਲਾਏ ਹੋਏ ਨੇ ਆਪਣੇ।
ਹਾਂ ਹਾਂ, ਜਿਨ੍ਹਾਂ ਦੀਆਂ ਕੈਸਟਾਂ ਕੁਸਟਾਂ ਆਉਂਦੀਆਂ ਉਹ ਫਿਰ ਆਪਦੇ ਪੋਸਟਰ ਲਾ ਉਹਦੇ ਉਸਤਾਦ ਮੰਨਦੇ ਆ ਚਮਕੀਲਾ ਸਾਹਿਬ ਨੂੰ।
ਹੈ ਜੀ?
ਵੀਰੇ, ਉਸਤਾਦ ਮੰਨਦੇ ਆ, ਗੁਰੂ ਮੰਨਦੇ ਆ ਚਮਕੀਲਾ ਸਾਹਿਬ ਨੂੰ।
ਅੱਛਾ, ਗੁਰੂ ਮੰਨਦੇ ਨੇ।
ਹਾਂ।
ਉਰੇ ਊਂ ਵੀ ਕਲਾਕਾਰ ਆਉਂਦੇ, ਤੁਹਾਡੀ ਡਿਊਟੀ ਉਰੇ ਹੀ ਰਹਿੰਦੀ ਹੈ?
ਹਾਂ ਵੀਰੇ,
ਊਂ ਵੀ ਆਉਂਦੇ ਨੇ ਕਲਾਕਾਰ ਇੱਥੇ?
ਵਾਧੂ ਮੱਥਾ ਟੇਕ ਕੇ ਜਾਂਦੇ ਆ ਇੱਥੇ ਸਮਾਧ ਤੇ।
ਅੱਛਾ ਅੱਛਾ, ਕਿਹੜੇ ਕਿਹੜੇ ਵੱਡੇ ਕਲਾਕਾਰ ਕਿਹੜੇ ਕਿਹੜੇ ਆਏ ਨੇ ਤੁਹਾਡੇ ਹੁੰਦੇ?
ਸਿੱਪੀ ਗਿੱਲ ਵੀ ਆ ਕੇ ਗਿਆ ਵਾ, ਸਿੱਪੀ ਗਿੱਲ ਵੀ ਆ ਕੇ ਗਿਆ।
ਹੈਂ ਜੀ? ਸਿੱਪੀ ਗਿੱਲ ਕਦੋਂ ਆਏ?
ਉਹ ਤਾਂ ਪਿਛਲੇ ਸਾਲ ਆਇਆ ਸੀ। ਐ ਐਤਕੀ ਦਲ ਦਲਜੀਤ ਆਇਆ ਸੀਗਾ ਬਰਸੀ ਤੇ।
ਅੱਛਾ,
ਦਲ ਹਾਂ, ਉਹਦੀ ਜਿਹੜੀ ਮੂਵੀ ਮੂਵੀ ਆ ਰਹੀ ਆ, ਉਹਦੇ ਕਰਕੇ ਉਹ ਲੌਂ ਉਹ ਕਰਨ ਆਇਆ ਸੀ, ਲਾਂਚ ਕਰਨ।
ਦ- ਦਿਲਜੀਤ ਦੋਸਾਂਝ ਉਹ ਤਾਂ ਫਿਲਮ ਕਰ ਰਿਹਾ। ਅੱਛਾ, ਮਤਲਬ ਉਰੇ ਲਾਂਚ ਕੀਤੀ ਵੀ ਹੈ?
ਹਾਂ। ਨਹੀਂ ਵੀਰੇ, ਆਹ ਕੀ ਕਹਿੰਦੇ ਆ, ਪੈਸੇ ਪੂਸੇ ਦੇ ਕੇ ਗਿਆ ਵਾ। ਹਾਂ, ਚਮਕੀਲਾ ਸਾਹਿਬ, ਚਮਕੀਲਾ ਸਾਹਿਬ ਦੀ ਪਤਨੀ ਨੂੰ ਪੈਸੇ ਪੂਸੇ ਦੇ ਕੇ ਗਿਆ ਸੀ ਆ ਫਿਲਮ।
ਅੱਛਾ, ਜਿਹੜੇ ਉਰੇ ਕਮੇਟੀ ਆਉਣੀ ਹੈ। ਅੱਛਾ, ਨਾਲੇ ਉਹਨਾਂ ਦਾ ਮੁੰਡਾ ਬੋਲਦਾ ਸੀਗਾ, ਕਹਿੰਦੇ ਵੀ ਮੈਨੂੰ ਕਾ ਉਹ ਦੂਈ ਪਤਨੀ ਦਾ ਅਮਰਜੋਤ ਦਾ ਮੁੰਡਾ ਗਾ।
ਹਾਂ, ਉਹ ਅਮਰਜੋਤ ਦਾ ਵਾ।
ਅੱਛਾ, ਉਹ ਜਾਣੀ ਕਿ ਜਿਹੜੀ ਉਹਨਾਂ ਦੀ ਪਹਿਲੀ ਪਤਨੀ ਸੀ ਹਨਾ, ਗੁਰਮੇਲ ਕੌਰ ਸੀ ਮੇਰੇ ਖਿਆਲ ਦੇ ਨਾਮ ਹੁਣ।
ਹਾਂਜੀ ਹਾਂਜੀ ਹਾਂਜੀ।
ਨਹੀਂ, ਹੁਣ ਤਾਂ ਉਹਨੇ ਵੀ ਪੈਸੇ ਪੈਸੇ ਪੂਸੇ ਕਹਿੰਦੇ ਲੈ ਕੇ ਪਰਮਿਸ਼ਨ ਦੇਤੀ ਆ ਮੁੰਡੇ ਨੇ ਵੀ।
ਅੱਛਾ। ਠੀਕ।
ਹਾਂ, ਤਾਂ ਹੀ ਆਇਆ ਸੀਗਾ ਦਲਜੀਤ।
ਠੀਕ, ਹੋਰ ਵੀ ਮਤਲਬ ਵੱਡੇ ਵੱਡੇ ਕਲਾਕਾਰ ਆਉਂਦੇ ਰਹਿੰਦੇ ਨੇ?
ਬਹੁਤ ਆਉਂਦੇ ਰਹਿੰਦੇ ਆ ਵੀਰੇ, ਮੱਥਾ ਟੇਕ ਕੇ ਜਾਂਦੇ ਆ ਇੱਥੇ।
ਅੱਛਾ।
ਜਿਨ੍ਹਾਂ ਦੀਆਂ ਸੁੱਖਾਂ ਵੀ ਪੂਰੀਆਂ ਹੁੰਦੀਆਂ ਇੱਥੇ ਕਈਆਂ ਦੀਆਂ, ਨੱਕ ਰਗੜ ਕੇ ਜਾਂਦੇ ਆ ਉਹ, ਮੱਥੇ ਚੜਾ ਕੇ ਜਾਂਦੇ ਆ, ਲੱਡੂਆਂ ਦੇ ਡੱਬੇ ਚੜਾ ਕੇ ਜਾਂਦੇ ਆ।
ਅੱਛਾ। ਅੱਛਾ ਜੀ। ਅੱਛਾ ਜੀ।
ਹਾਂ, ਬਹੁਤ ਆਉਂਦੀ ਆ ਜਨਤਾ, ਨਾਲੇ ਆਉਂਦੀ ਵੀ ਬਹੁਤ ਦੂਰੋਂ ਦੂਰੋਂ ਆ।
ਤੁਸੀਂ ਵੀ ਸੁੱਖ ਸੁੱਖੀ ਆ ਕਦੇ?
ਆਪਾਂ ਵੀਰੇ ਬਸ ਸ਼ਾਗਿਰਦ ਹੀ ਆ ਇਹਦੇ।
ਅੱਛਾ, ਨਹੀਂ ਸੁੱਖ ਨਹੀਂ ਸੁੱਖਦੇ?
ਹਾਂ, ਮੈਂ ਮੈਂ ਤਾਂ ਆਪ ਗਾਉਣ ਵਜਾਉਣ ਦਾ ਹੀ ਕੰਮ ਮੇਰਾ ਵੀ।
ਅੱਛਾ, ਗਾਉਂਦੇ ਹੋ। ਪਰ ਸੁਣਾ ਦਿਓ ਮਾੜਾ, ਤੁਸੀਂ ਉਰੇ ਖੜੇ ਹੋ, ਲੋਕ ਸੁਣ ਲੈਣਗੇ ਤੁਹਾਡੀ ਆਵਾਜ਼।
ਹਾਂ, ਤਾਂ ਕਰ ਤੁਰਿਆ ਨਹਿਰੋਂ ਨਹਿਰੀ ਤੜਕੇ ਮੋਢੇ ਤੇ ਰਫਲ ਥਾਟੀ ਦੀ ਧਰਕੇ। ਤੁਰਿਆ ਨਹਿਰੋਂ ਨਹਿਰੀ ਤੜਕੇ ਮੋਢੇ ਤੇ ਰਫਲ ਥਾਟੀ ਦੀ ਧਰਕੇ। ਬੋਤਲ ਰੱਖੀ ਪਲਾਸਟਿਕ ਵਾਲੀ ਬਈ ਉਹਨੇ ਭਰ ਕੇ ਪਾਣੀ ਦੀ। ਹੁਣ ਨਿੱਤ ਅੱਖ ਫੜਕਦੀ ਰਹਿੰਦੀ ਆ ਮਿੱਤਰ ਹੋਏ ਕਾਣੀ ਦੀ। ਹੁਣ ਨਿੱਤ ਅੱਖ ਫੜਕਦੀ ਰਹਿੰਦੀ ਆ ਮਿੱਤਰ ਹੋਏ ਕਾਣੀ ਦੀ। ਹੋ ਇੱਕ ਜਿਪਸੀ ਰੱਖੀ ਕਾਲੀ, ਮੂਹਰੇ ਨੰਬਰ ਲਿਖਿਆ ਚਾਲੀ। ਓ ਇੱਕ ਜਿਪਸੀ ਰੱਖੀ ਕਾਲੀ, ਮੂਹਰੇ ਨੰਬਰ ਲਿਖਿਆ ਚਾਲੀ। ਗੱਡੀ ਜਿਹੜੇ ਰੂਟ ਵੀ ਪਾਲੀ, ਗੱਡੀ ਜਿਹੜੇ ਰੂਟ ਵੀ ਪਾਲੀ, ਮੋਸ਼ਨ ਫੜਦੀ ਰਾਣੀ ਜੀ। ਹੁਣ ਨਿੱਤ ਅੱਖ ਫੜਕਦੀ ਰਹਿੰਦੀ ਆ ਮਿੱਤਰ ਹੋਏ ਕਾਣੀ ਦੀ। ਹੁਣ ਨਿੱਤ ਅੱਖ ਫੜਕਦੀ ਰਹਿੰਦੀ ਆ ਮਿੱਤਰ ਹੋਏ ਕਾਣੀ ਦੀ।
ਬਹੁਤ ਵਧੀਆ, ਬਹੁਤ ਵਧੀਆ। ਕੋਈ ਕੋਈ ਕੱਢੀ ਵੀ ਆ ਟੇਪ ਟੂਪ ਕੀਤੀ ਆ ਕੋਈ ਰਿਲੀਜ਼?
ਨਹੀਂ ਵੀਰੇ, ਤਿਆਰੀ ਕਰ ਰਿਹਾ ਮੈਂ, ਤਿਆਰੀ ਕਰ ਰਿਹਾ ਮੈਂ।
ਅੱਛਾ, ਮਤਲਬ ਸੇਵਾ ਕਰਦੇ ਹੋ ਇੱਥੇ?
ਹਾਂਜੀ, ਕਰੂੰਗਾ ਮੈਂ ਵੀ ਗਾਣਾ ਗੁਣਾ ਇੱਕ ਦੋ ਤਿਆਰ ਕਰੂੰਗਾ।
ਸਵੇਰੇ ਸ਼ਾਮ ਕਰਦੇ ਹੋ ਫਿਰ?
ਹਾਂਜੀ, ਬਸ ਇੱਥੇ ਹੀ ਹੁੰਦੇ ਆ, ਝਾੜੂ ਝੂੜੂ ਮਾਰ ਲਈਦਾ, ਇੱਥੇ ਬੈਠੇ ਰਹਿੰਦੇ ਆ ਬਸ।
ਠੀਕ ਠੀਕ।
ਤੇ ਬਾਕੀ ਕਲਾਸਾਂ ਕਲੂਸਾਂ ਵੀ ਇੱਥੇ ਸਾਡੀਆਂ ਆਪ।
ਅੱਛਾ, ਕਲਾਸਾਂ ਇੱਥੇ ਸਿਖਾਉਂਦੇ ਵੀ ਨੇ ਮਤਲਬ?
ਨਹੀਂ ਨਹੀਂ, ਅਸੀਂ ਆਪ, ਮੈਂ ਮੁੰਡੇ ਹੋਰ ਪਿੰਡ ਦੇ, ਦੁੱਗਰੀ ਪਿੰਡ।
ਅੱਛਾ, ਆਪ ਹੀ ਤੁਸੀਂ ਉਪਰਾਲਾ ਕੀਤਾ ਹੋਇਆ।
ਹਾਂ, ਦੁੱਗਰੀ ਪਿੰਡ ਦੇ ਹੀ ਮੁੰਡੇ ਨੇ, ਉਹ ਫਿਰ ਰਿਆਜ਼ ਰਿਊਜ਼ ਕਰਾਉਣ ਮੇਰੇ ਮੇਰੇ ਕਰਕੇ ਆ ਜਾਂਦੇ ਨੇ।
ਅੱਛਾ। ਇਹ ਇੱਥੇ ਦਾ ਹੀ ਮਤਲਬ ਰਹਿਣੇ ਵਾਲਾ ਸੀਗਾ ਚਮਕੀਲਾ ਨਾ?
ਹਾਂਜੀ ਹਾਂਜੀ, ਦੁੱਗਰੀ।
ਧਨੀ ਰਾਮ, ਧਨੀ ਰਾਮ ਦੀ ਨਾਂ ਪਹਿਲਾਂ ਦਾ ਹਨਾ?
ਹਾਂਜੀ ਹਾਂਜੀ।
ਦੁੱਗਰੀ ਦਾ ਇਹ ਘਰ ਕਿੱਥੇ ਗਾ ਮਤਲਬ ਇੱਥੇ ਹੈਗਾ ਹੁਣ ਵੀ ਕਿ ਵੇਚ ਵੂਚ ਗਏ?
ਹੈਗਾ ਹੈਗਾ, ਉਹਨਾਂ ਦੀ ਪਤਨੀ ਰਹਿੰਦੀ ਆ ਪਹਿਲੇ ਵਿਆਹ ਵਾਲੀ।
ਪਤਾ ਨਹੀਂ ਰਹਿੰਦੇ ਕਿੱਥੇ ਗਾ ਉਹ? ਹਾਂ।
ਆਹ ਗਾਹਾਂ ਜਾ ਕੇ ਆ ਪਿੰਡ 'ਚ।
ਅੱਛਾ, ਪਿੰਡ 'ਚ ਆ।
ਹਾਂ, ਦੁੱਗਰੀ।
ਉਹ ਕੀ ਕਰਦੇ, ਜਵਾਕ ਜਵੂਕ ਵੀ ਨੇ ਪਹਿਲੀ ਪਤਨੀ ਤੋਂ?
ਹਾਂ, ਦੋ ਕੁੜੀਆਂ ਨੇ।
ਕੁੜੀਆਂ, ਹਾਂ ਸੱਚ, ਉਹਨਾਂ ਦੇ ਵੀ ਗੀਤ ਆਏ ਸੀ ਹਨਾ? ਉਹ ਕੀ ਕਰਦੇ, ਵਿਆਹਤੀਆਂ ਹੋਣੀਆਂ ਤਾਂ?
ਹਾਂ, ਵਿਆਹੀਆਂ ਹੋਈਆਂ।
ਉਹਨਾਂ ਨੇ ਵੀ ਕੱਢੇ ਦੇ ਗੀਤ ਹਨਾ?
ਹਾਂਜੀ ਹਾਂਜੀ।
ਚੱਲੇ ਦੀ ਮਤਲਬ ਥੋੜੇ ਮੋਟੇ ਕਾਫੀ ਚੱਲੇ ਨੇ ਉਦੋਂ।
ਹੂੰ।
ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਮਤਲਬ ਉਰੇ ਉਹਨਾਂ ਦੀ ਪਤਨੀ ਇਕੱਲੀ ਰਹਿੰਦੀ ਹੈ?
ਹਾਂ।
ਕੀ ਨਾਂ ਕੀ ਸੀ ਕੁੜੀਆਂ ਦੇ? ਮੇਰੇ ਚੇਤੇ ਚੋਂ ਨਿਕਲ।
ਨਾ ਤਾਂ ਵੀਰੇ ਮੈਨੂੰ ਵੀ ਨਹੀਂ ਯਾਦ ਹੈਗਾ।
ਚਮਕੀਲਾ ਹੀ ਨਾਲ ਲਾਇਆ ਸੀਗਾ ਉਹਨਾਂ ਨੇ ਵੀ ਸਰਨੇਮ।
ਹਾਂ, ਚਮਕੀਲਾ ਮਗਰ ਲਵਾ ਲਾਇਆ ਹੋਇਆ ਗਾ- ਨਾਮ ਦੇ।
ਹਾਂ, ਤੇ ਦੂਏ ਵਿਆਹ ਤੋਂ ਮੁੰਡਾ ਸੀ ਇੱਕ, ਹਨਾ?
ਹਾਂਜੀ ਹਾਂਜੀ।
ਉਹ ਕਿੱਥੇ ਰਹਿੰਦੀ ਸੀਗੀ ਜਿਹੜੀ ਆਹ ਸੀਗੀ ਬੀਬਾ ਅਮਰਜੋਤ?
ਇਹੀ ਆਪਣੇ ਉੱਥੇ ਅ, ਅ, ਕੋਠੀ ਲਈ ਹੋਈ ਸੀ ਚਮਕੀਲਾ ਸਾਹਿਬ ਨੇ, ਉਹ ਜਿਹੜਾ ਜ- ਜਮਾਲਪੁਰ ਕੋਲੇ।
ਜਮਾਲਪੁਰ, ਹਾਂ ਜਮਾਲਪੁਰ, ਹਾਂ ਜਮਾਲਪੁਰ ਲਈ।
ਜਮਾਲਪੁਰ ਮੁੰਡੀਆਂ ਕੋਲੇ। ਹਾਂਜੀ।
ਉੱਥੇ ਵੀ ਹੈਗੀ ਆ ਯਾਦ ਕਰਕੇ ਉਹ ਵੇਚ ਬੂਚ ਦੀ ਮੁੰਡਾ ਰਹਿੰਦਾ ਉੱਥੇ?
ਹੈਗੀ ਆ, ਉੱਥੇ ਮੁੰਡਾ ਰਹਿੰਦਾ।
ਮੁੰਡਾ ਉੱਥੇ ਰਹਿੰਦਾ ਹਨਾ?
ਹਾਂਜੀ ਹਾਂਜੀ।
ਮੁੰਡਾ ਕੀ ਕਰਦਾ ਪਤਾ ਕੁਛ? ਉਹ ਵੀ ਆਉਂਦਾ ਹੁੰਦਾ ਉਰੇ?
ਮੁੰਡਾ ਗਾਉਂ ਗਾਉਂਦਾ ਵਜਾਉਂਦਾ ਹੀ ਆ, ਕੈਸਟ ਕੁਸਟ ਇੱਕ ਅੱਧੀ ਕਰ ਦਿੰਦਾ ਵਾ।
ਅੱਛਾ, ਆਉਂਦਾ ਹੁੰਦਾ ਉਰੇ ਉਹ ਵੀ?
ਹਾਂ, ਦੋ ਆਉਂਦਾ ਹੁੰਦਾ ਹਰੇਕ ਬਰਸੀ ਤੇ।
ਅੱਛਾ, ਬਰਸੀ ਨੂੰ ਆਉਂਦਾ, ਉਹ ਨਹੀਂ ਆਉਂਦਾ।
ਹਾਂਜੀ, ਊਂ ਵੀ ਕਈ ਵਾਰ ਲੰਘਦਾ ਵੜਦਾ ਮੱਥਾ ਟੇਕ ਜਾਂਦਾ ਵਾ।
ਠੀਕ ਠੀਕ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਦੁੱਗਰੀ ਪਿੰਡ ਦੇ ਵਿੱਚ punjabi ਸਿੰਗਰ ਅਮਰ ਸਿੰਘ ਚਮਕੀਲਾ ਦੀ ਸਮਾਧ, ਜਿੱਥੇ ਕਿ ਸ਼ਾਗਿਰਦ ਉਹਨਾਂ ਦੇ ਝਾੜੂ ਲਾਉਂਦੇ ਨੇ। ਦਰਅਸਲ ਇਹ ਦੁੱਗਰੀ ਪਿੰਡ ਦਾ ਸ਼ਮਸ਼ਾਨ ਘਾਟ ਹੈ, ਜਿੱਥੇ ਕਿ ਜਦੋਂ ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਦੀ ਮੌਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਇਸ ਜਗ੍ਹਾ 'ਤੇ ਕੀਤਾ ਗਿਆ ਸੀ। ਕਲਾਕਾਰਾਂ ਦੇ ਲਈ ਬਹੁਤ ਵੱਡੀ ਜਗ੍ਹਾ ਇਹ, ਕਿਉਂਕਿ ਇੱਥੇ ਤੁਸੀਂ ਦੇਖ ਸਕਦੇ ਹੋ ਇਹ ਫੋਟੋਆਂ ਵੀ ਲੱਗੀਆਂ ਹੋਈਆਂ ਨੇ ਪਹਿਲੀਆਂ, ਤੇ ਇੱਥੇ ਆ ਕੇ ਮੱਥਾ ਟੇਕ ਕੇ ਜਾਂਦੇ ਨੇ, ਆਸ਼ੀਰਵਾਦ ਲੈ ਕੇ ਜਾਂਦੇ ਨੇ। ਜਿਵੇਂ ਕਿ ਆ ਵੀਰ ਨੇ ਵੀ ਦੱਸਿਆ ਕਿ ਵੱਡੇ ਵੱਡੇ ਕਲਾਕਾਰ ਆਉਂਦੇ ਨੇ, ਸਿੱਪੀ ਗਿੱਲ ਵੀ ਆ ਕੇ ਗਿਆ ਸੀ। ਤੇ ਆਹ ਫੋਟੋਆਂ ਦੇਖ ਸਕਦੇ ਹੋ ਤੁਸੀਂ, ਮਿਹਰ ਮਿੱਤਲ ਨਾਲ ਖੜਾ ਗਾ ਚਮਕੀਲੇ ਦੇ। ਪਾਣੀ ਦੇ ਬੁਲਬੁਲਿਆ ਕੀ ਮਨਿਆਦਾਂ ਤੇਰੀਆਂ, ਦਿਨ ਕੱਟ ਲੈ ਤੂੰ ਚਮਕੀਲੇ ਲੁੱਕ ਕੇ, ਅੱਖ ਮੈਲੀ ਇਸ ਦੁਨੀਆ ਦੀ, ਇਸ ਜੱਗ ਦੇ ਪੇਸ਼ ਆਈ ਨਾ ਗਈ ਨਾ ਰਹਿੰਦੇ ਰਿਸ਼ੀਆਂ ਮੁਨੀਆਂ ਦੀ। ਸੋ ਇਹ ਫੋਟੋਆਂ ਕੋਈ ਯਾਦਗਾਰ ਫੋਟੋਆਂ ਇੱਥੇ ਲਾਈਆਂ ਹੋਈਆਂ ਨੇ, ਜੋ ਕਿ ਚਮਕੀਲੇ ਨੂੰ ਯਾਦ ਕਰਨ ਵਾਲੇ ਇੱਥੇ ਹੁਣ ਵੀ ਮੱਥਾ ਟੇਕ ਕੇ ਜਾਂਦੇ ਨੇ। ਤੇ ਜਿਵੇਂ ਨੌਜਵਾਨ ਨੇ ਦੱਸਿਆ, ਕਲਾਸਾਂ ਵੀ ਲੱਗਦੀਆਂ ਨੇ, ਤੇ ਉਹਨਾਂ ਦੀ ਪਹਿਲੀ ਪਤਨੀ ਇੱਥੇ ਹੀ ਪਿੰਡ ਦੇ ਵਿੱਚ ਰਹਿੰਦੀ ਆ, ਤੇ ਉਹਨਾਂ ਦੀ ਜਿਹੜੀ ਦੂਜੀ ਪਤਨੀ ਤੇ ਉਹਨਾਂ ਦੀ ਸਹਿ ਕਲਾਕਾਰ ਅਮਰਜੋਤ ਦਾ ਬੇਟਾ ਉਹ ਜਮਾਲਪੁਰ ਰਹਿੰਦਾ, ਤੇ ਹਰੇਕ ਸਾਲ ਇੱਥੇ ਬਰਸੀ ਮਨਾਈ ਜਾਂਦੀ ਹੈ। ਸੋ ਇਹ ਅਪਡੇਟ ਵਿੱਚ ਇੰਨਾ ਹੀ, ਇਸੇ ਸੀਰੀਜ਼ ਦੇ ਨਾਲ ਜੁੜਿਆ ਕੁਝ ਹੋਰ ਵੀ ਤੁਹਾਡੇ ਲਈ ਖਾਸ ਲੈ ਕੇ ਆਵਾਂਗੇ। ਸੋ ਬਣੇ ਰਹਿਣਾ unlimited Gyan ਦੇ ਨਾਲ। ਧੰਨਵਾਦ ਜੀ।